ਪਿਛਲੇ ਦਿਨ ਹੀ ਕੁਝ ਨੌਜਵਾਨਾਂ ਦੇ ਵੱਲੋਂ amritsar ਦੇ ਵਕੀਲ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਤਾਂ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਫਿਲਹਾਲ ਜਿਹੜੇ ਬਾਕੀ ਨੌਜਵਾਨ ਨੇ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਜਿਸ ਤੋਂ ਬਾਅਦ ਅੱਜ ਵੱਡੀ ਗਿਣਤੀ ਦੇ ਵਿੱਚ amritsar ਦੇ ਵਕੀਲ ਜਿਹੜੇ ਨੇ ਉਹ ਇਕੱਠੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਪੂਰਾ ਕਚਹਿਰੀ ਦੇ ਬਾਹਰ ਜਿਹੜਾ ਰੋਡ ਆ ਉਹ ਜਾਮ ਕਰ ਦਿੱਤਾ ਗਿਆ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਡਾ ਇਕੱਠ ਜਿਹੜਾ ਅੱਜ ਇੱਥੇ ਦਿਖਾਈ ਦੇ ਰਿਹਾ। ਤਾਂ ਅਸੀਂ ਲਗਾਤਾਰ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਨਾਮ ਆ ਜੀ ਆਪਣਾ?
ਹਿਮਾਂਸ਼ੂ ਅਰੋੜਾ ਸਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਜਗ੍ਹਾ ਤੇ ਝਗੜਾ ਹੋਇਆ ਤਾਂ ਕਿੰਨੇ ਨੌਜਵਾਨ ਤੁਹਾਡੇ ਕੋਲ ਪਹੁੰਚਦੇ ਨੇ?
ਸਰ, ਇਸ ਤਰ੍ਹਾਂ ਹੈ ਕਿ ਝਗੜਾ ਤਾਂ ਰਣਜੀਤ ਐਵਨਿਊ ਈ ਬਲਾਕ 'ਚ ਹੋਇਆ। ਰਾਤ ਦਾ ਵੇਲਾ ਸੀ, 9:30 ਵਜੇ। ਬੱਚੇ ਬੈਡਮਿੰਟਨ ਖੇਡ ਰਹੇ ਸੀ, ਮਹੱਲੇ ਦੇ ਬੱਚੇ, ਮੇਰੇ ਭਰਾ, ਵੱਡਾ ਭਰਾ, ਉਹਨਾਂ ਦੀ ਭਤੀਜੀ ਤੇ ਮਤਲਬ ਉਹਨਾਂ ਦੀ ਬੇਟੀ, ਮੇਰੀ ਭਤੀਜੀ, ਤੇ ਕੁਝ ਚਾਰ ਜਣੇ ਅਣਪਛਾਤੇ ਲੋਕ ਆਏ ਨੇ ਤੇ ਇਹਨਾਂ ਨੇ ਗਾਲਾਂ ਕੱਢਣਾ ਸ਼ੁਰੂ ਕਰ ਦਿੱਤੀਆਂ ਕਿ ਨੈਟ ਵਗੈਰਾ ਇੱਥੇ ਕਿਉਂ ਲੱਗਿਆ। ਵੱਡੇ ਭਰਾ ਨੇ ਨੈਟ ਉੱਪਰ ਕਰਵਾਤਾ ਕਿ ਤੁਸੀਂ ਨਿਕਲ ਜਾਓ, ਤੇ ਵੱਡੇ ਭਰਾ ਨੂੰ ਗਾਲਾਂ ਕੱਢਣਾ ਸ਼ੁਰੂ ਕਰਤੀ ਇਹਨਾਂ ਨੇ ਤੇ ਅੱਗੇ ਜਾ ਕੇ ਗੱਡੀ ਲਾ ਕੇ ਸੋਚ ਵਿਚਾਰ ਨਾਲ ਮਾਰਨ ਆਏ ਹਥਿਆਰਾਂ ਦੇ ਨਾਲ। ਤੇ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਆ ਕੇ ਬੜੇ ਆਰਾਮ ਨਾਲ, ਪਿਆਰ ਨਾਲ ਗੱਲ ਵੀ ਕੀਤੀ ਇਹਨਾਂ ਨਾਲ, ਯਾਰ ਤੁਸੀਂ ਆਰਾਮ ਨਾਲ ਗੱਲ ਕਰੋ, ਕੋਈ ਗੱਲ ਨਹੀਂ, ਵਕੀਲ ਹੈਗੇ ਆ, ਕੀ ਗੱਲ ਹੋਈ, ਆਰਾਮ ਨਾਲ ਕਰੋ। ਇੰਨੀ ਦੇਰ ਚ ਇਹਨਾਂ ਨੇ ਸਾਨੂੰ ਮਾਂ ਭੈਣ ਦੀ ਗਾਲਾਂ ਕੱਢਣਾ ਸ਼ੁਰੂ ਕਰਤੀਆਂ ਤੇ ਧੱਕਾ ਮੁੱਕਾ ਕਰਨਾ ਸ਼ੁਰੂ ਕਰਤਾ।
ਸਰ, ਕਿੰਨੇ ਨੌਜਵਾਨ ਗੱਡੀ ਦੇ ਵਿੱਚੋਂ ਉਤਰ ਕੇ ਤੁਹਾਡੇ ਕੋਲ ਆਉਂਦੇ ਨੇ ਜੀ ਉੱਥੇ?
ਚਾਰ ਸੀ ਸਰ, ਚਾਰ।
ਤਾਂ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਦੇ ਕੋਲ?
ਸਰ, ਹਥਿਆਰ ਇੱਕ ਮੈਨੂੰ ਜਿੰਨਾ ਯਾਦ ਹੈ, ਮੈਂ ਤਾਂ ਲੇਟ ਆਇਆ ਸੀ ਕਾਫੀ, ਮੈਨੂੰ ਬਾਅਦ ਚ ਪਤਾ ਲੱਗਿਆ ਸੀ ਜਦ ਮੈਂ ਤਾਂ ਛੁਡਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਕਿਹਾ ਦਾਤਰ ਸੀ ਤੇ ਇੱਕ ਕੀ ਕਹਿੰਦੇ ਗੰਡਾਸੀ ਕਹਿੰਦੇ ਸ਼ਾਇਦ ਉਹ ਹੋਏਗਾ, ਦੋ ਤੇ ਇੱਕ ਕੜਾ ਸੀ ਜਿਹੜਾ ਉਹ ਪਾਇਆ ਹੁੰਦਾ ਇਹਨਾਂ ਨੇ, ਜਿੰਨਾ ਕੁ ਮੈਨੂੰ ਯਾਦ ਹੈ। ਬਾਕੀ ਸਰ, ਇਹਨਾਂ ਨੇ ਮਾਰਿਆ ਕੁੱਟਿਆ ਕਾਫੀ, ਵੱਡੇ ਭਰਾ ਦੇ ਟਾਂਕੇ ਲੱਗੇ ਨੇ 12, ਮੇਰਾ ਵੀ ਕੰਨ ਦਾ ਪਰਦਾ ਪਾੜਿਆ ਹੋਇਆ।
ਤਾਂ ਕੋਈ ਸੀਸੀਟੀਵੀ ਆਈ ਹੈ ਜੀ ਸਾਹਮਣੇ ਇਹਦੇ ਮਾਮਲੇ ਦੇ ਵਿੱਚ?
ਸਰ, ਸੀਸੀਟੀਵੀ ਹਲੇ ਪੁਲਿਸ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਉਹਨਾਂ ਦੇ ਕੋਲ ਹੀ ਹੈ ਸਰ।
ਤਾਂ ਕਿੰਨੇ ਜਣਿਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਇਸ ਮਾਮਲੇ ਦੇ ਵਿੱਚ?
ਪੁਲਿਸ ਵੱਲੋਂ ਤੇ ਇੱਕੋ ਹੀ ਬੰਦੇ ਤੇ ਗ੍ਰਿਫਤਾਰੀ ਉਸੇ ਰਾਤ ਹੀ ਹੋ ਗਈ ਸੀ ਤੇ ਬਾਕੀ ਤਿੰਨ ਫਰਾਰ ਨੇ।
ਤਾਂ ਉਸ ਨੂੰ ਲੈ ਕੇ ਅੱਜ ਜਿਹੜਾ ਰੋਡ ਬਲੌਕ ਕੀਤਾ ਗਿਆ?
ਹਾਂਜੀ, ਅੱਜ 2 ਹਫ਼ਤੇ ਹੋ ਗਏ, ਹਲੇ ਤੱਕ ਉਹ ਫੜੇ ਨਹੀਂ ਗਏ।
ਲੱਗਦਾ ਕਿ ਇਸ ਤਰ੍ਹਾਂ ਧਰਨੇ ਲਾਉਣ ਦੇ ਨਾਲ, ਜਿਹੜਾ ਰੋਡ ਬਲੌਕ ਕਰਨ ਦੇ ਨਾਲ ਜਿਹੜੇ ਨੌਜਵਾਨ ਨੇ ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਜਾਣਗੇ?
ਜੇ ਮੈਂ ਮੰਨਦਾ ਕਿ ਅਸੀਂ ਵਕੀਲ ਹਾਂ, ਵਕੀਲ ਹੋਣ ਦੇ ਨਾਤੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ। 2 ਹਫ਼ਤੇ ਸਾਡੇ ਸਾਰੇ ਅਸੀਂ ਵੀ, ਸਾਡੇ ਵੀ ਕਲਾਇੰਟ ਨੇ, ਅਸੀਂ ਵੀ ਕੋਰਟਾਂ ਜਾਣਾ, ਅਸੀਂ ਵੀ ਕੰਮ ਕਰਨਾ ਹੈ। ਜੇ ਇਹੋ ਜਿਹੀ ਨੌਬਤ ਹੈ ਤਾਂ ਹੀ ਸਾਨੂੰ ਆ ਜਾਣਾ ਪਿਆ। ਇਹਨਾਂ ਤੇ 2 ਹਫ਼ਤੇ ਹੋ ਗਏ ਤੇ ਜੇ ਸਾਨੂੰ ਇਨਸਾਫ ਨਹੀਂ ਮਿਲ ਪਾ ਰਿਹਾ, ਹਾਲੇ ਤੱਕ ਉਹ ਬੰਦੇ ਗ੍ਰਿਫਤਾਰ ਨਹੀਂ ਹੋ ਪਾ ਰਹੇ, ਤੇ ਅਸੀਂ ਵੀ ਕੁਛ ਨਾ ਕੁਛ ਕਰਾਂਗੇ।
ਸਰ, ਲੱਗਦਾ ਨਾ ਕਿ ਹਰ ਵਾਰ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਵਕੀਲਾਂ ਦੇ ਉੱਪਰ ਕੋਈ ਮੁਸੀਬਤ ਆਉਂਦੀ ਆ ਜਾਂ ਫਿਰ ਕੋਈ ਝਗੜਾ ਹੋ ਜਾਂਦਾ, ਉਹਨਾਂ ਦਾ ਹੱਲ ਨਹੀਂ ਨਿਕਲਦਾ, ਉਹਨਾਂ ਦੇ ਵੱਲੋਂ ਆਖਰ ਹੱਲ ਇੱਕੋ ਹੀ ਕੱਢਿਆ ਜਾਂਦਾ ਕਿ ਰੋਡ ਬਲੌਕ ਕਰ ਦਿਓ, ਤਾਂ ਉਸ ਤੋਂ ਬਾਅਦ ਜਿਹੜੀ ਕਾਰਵਾਈ ਆ ਉਹ ਹੋਵੇਗੀ।
ਦੇਖੋ, ਰੋਡ ਬਲੌਕ ਕਰਨਾ ਸਾਨੂੰ ਪਤਾ ਹੈ ਆਮ ਪਬਲਿਕ ਖਰਾਬ ਹੋ ਸਕਦੀ, ਬਟ ਸਾਡੇ ਵੀ ਹੱਥ ਬੰਦ ਨੇ। ਅਸੀਂ ਬੜਾ ਪੀਸਫੁਲ ਸ਼ਾਂਤੀ ਨਾਲ ਹੀ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਕਿਸੇ ਨੂੰ ਤੰਗ ਨਹੀਂ ਕਰ ਰਹੇ। ਬਟ ਇੰਨੀ ਗੱਲ ਹੈ ਕਿ ਸਾਡੇ ਵੀ ਹੱਥ ਮਜਬੂਰ ਨੇ, ਅਸੀਂ ਇਸ ਸੁਸਾਇਟੀ 'ਚ, ਇਸ ਰੈਪੂਟੇਸ਼ਨ 'ਚ ਹਾਂ।
ਕਿ ਸਾਡੇ ਕੋਲ ਲੋਕੀ ਆਉਂਦੇ ਨੇ ਇਨਸਾਫ ਮੰਗਣ ਕਿ ਤੁਸੀਂ ਸਾਨੂੰ ਇਨਸਾਫ ਦਿਵਾਓ, ਤੇ ਸਾਡੀ reputation as a legal fraternity we stake ਤੇ ਹੁੰਦੀ ਹੈ ਕਿ ਜੇ ਸਾਡੇ ਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਆਮ ਪਬਲਿਕ ਸਾਨੂੰ ਕਿੱਦਾਂ ਐਕਸਪੈਕਟ ਕਰੇਗੀ?
ਤਾਂ ਜੇਕਰ ਹੁਣ ਅਸੀਂ ਗੱਲ ਕਰੀਏ, ਪੰਜਾਬ ਪੁਲਿਸ ਦੇ ਕੋਈ ਅਧਿਕਾਰੀ ਤੁਹਾਡੇ ਕੋਲ ਪਹੁੰਚੇ ਨੇ, ਕੋਈ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ ਹੁਣ?
ਦੇਖੋ, ਇਸ ਤਰ੍ਹਾਂ ਹੈ ਕਿ ਸੀਨੀਅਰ ਅਫੀਸ਼ੀਅਲ ਜ਼ਰੂਰ ਸਾਨੂੰ ਆਏ ਨੇ, ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤੇ ਨੇ। ਮੈਂ ਨਹੀਂ ਕਹਾਂਗਾ ਜੋ ਸਾਨੂੰ ਪ੍ਰਧਾਨ ਜੀ ਨੇ ਦੱਸਿਆ, ਬਾਕੀ ਜਿਹੜੇ ਸੀਨੀਅਰ ਅਫੀਸ਼ੀਅਲ ਨੇ ਦੱਸਿਆ, ਉਹ ਲੱਗੇ ਹੋਏ ਨੇ ਆਪਣੇ ਵੱਲੋਂ, ਬਟ ਅੱਜ 10 ਦਿਨ ਹੋ ਗਏ, 15 ਦਿਨ, 2 ਹਫ਼ਤੇ ਹੋ ਗਏ ਆ, ਹਲੇ ਤੱਕ ਕੋਈ ਰਿਜ਼ਲਟ ਨਹੀਂ ਆਇਆ, ਹਲੇ ਤੱਕ ਫੜੇ ਨਹੀਂ ਗਏ।
ਠੀਕ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ 2 ਹਫ਼ਤੇ ਦੇ ਕਰੀਬ ਦਾ ਜਿਹੜਾ ਸਮਾਂ ਹੋ ਚੁੱਕਾ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਤਿੰਨ ਨੌਜਵਾਨ ਜਿਹੜੇ ਨੇ ਉਹ ਗ੍ਰਿਫਤਾਰ ਨਹੀਂ ਕੀਤੇ ਗਏ, ਜਿਹਨੂੰ ਲੈ ਕੇ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਕੀਲ ਨੇ ਉਹ ਕਚਹਿਰੀ ਦੇ ਬਾਹਰ ਇਕੱਠੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਪੂਰਾ ਜਿਹੜਾ ਰੋਡ ਆ ਉਹ ਬਲੌਕ ਕਰ ਦਿੱਤਾ ਗਿਆ। ਤਾਂ ਜਿਸ ਨੂੰ ਲੈ ਕੇ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਆਮ ਪਬਲਿਕ ਆ ਉਹ ਕਿਤੇ ਨਾ ਕਿਤੇ ਜ਼ਰੂਰ ਪਰੇਸ਼ਾਨ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਉੱਥੇ ਹੀ ਗੱਲ ਕਰੀਏ, ਵਕੀਲਾਂ ਦਾ ਕਹਿਣਾ ਹੈ ਕਿ ਸਾਨੂੰ ਇਨਸਾਫ ਨਹੀਂ ਮਿਲਦਾ ਪਿਆ, ਜਿਹਨੂੰ ਲੈ ਕੇ ਉਹਨਾਂ ਦੇ ਵੱਲੋਂ ਅੱਜ ਜਿਹੜੀ ਰੋਡ ਆ ਉਹ ਬਲੌਕ ਕਰ ਦਿੱਤੀ ਗਈ ਹੈ। ਤਾਂ ਪੂਰੀ ਕਚਹਿਰੀ ਦੇ ਬਾਹਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਵੱਖ-ਵੱਖ ਕੇਸਾਂ ਦੇ ਵਿੱਚ ਗ੍ਰਿਫਤਾਰ ਕੀਤੇ ਨੌਜਵਾਨਾਂ ਨੂੰ ਲੈ ਕੇ ਪਹੁੰਚਦੇ ਨੇ, ਪਰ ਹਜੇ ਕਿਸੇ ਨੂੰ ਵੀ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀਆਂ ਜਿਹੜੀਆਂ ਸੜਕਾਂ ਨੇ ਉਹ ਖਾਲੀ ਦਿਖਾਈ ਦੇ ਰਹੀਆਂ ਨੇ। ਤਾਂ ਇਹ ਰਾਸਤਾ ਜਿਹੜਾ ਬਿਲਕੁਲ ਵਕੀਲਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ, ਤਾਂ ਨਾ ਹੀ ਕੋਈ ਇਸ ਰਾਸਤੇ ਦੇ ਵਿੱਚ ਆ ਰਿਹਾ ਤਾਂ ਨਾ ਹੀ ਇਸ ਰਾਸਤੇ ਦੇ ਰਾਹੀਂ ਜਾ ਪਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਜਿਹੜੀ ਰੋਡ ਆ ਉਹ ਬਲੌਕ ਕਰ ਦਿੱਤੀ ਗਈ ਹੈ। ਤਾਂ ਲਗਾਤਾਰ ਅਸੀਂ ਗੱਲਬਾਤ ਜਾਰੀ ਰੱਖਾਂਗੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਰੋਡ ਬਲੌਕ ਕਰ ਦਿੱਤਾ ਗਿਆ ਜੀ ਇਹ?
ਬੜੇ ਅਫਸੋਸ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਦਿਨੋਂ ਦਿਨ ਜਿਹੜਾ ਲਾ ਐਂਡ ਆਰਡਰ ਆ ਉਹ ਫੇਲ ਹੋ ਰਿਹਾ ਔਰ ਮੁੱਖ ਅੱਡਾ ਜਿਹੜਾ ਬਣਿਆ ਹੈ ਰਣਜੀਤ ਐਵਨਿਊ, ਜਿੱਥੇ ਆਏ ਦਿਨ ਜਿਹੜੀ ਬਦਮਾਸ਼ੀ ਔਰ ਘੱਟੋ ਘੱਟ 10 ਦੇ ਕਰੀਬ ਘਟਨਾਵਾਂ ਜਿਹੜੀਆਂ ਲੁੱਟ ਖੋਹ, ਬਦਮਾਸ਼ੀ ਦੀਆਂ ਤੇ ਸੱਟਾਂ ਲਾਉਣ ਦੀਆਂ ਹੁੰਦੀਆਂ। ਉਸੇ ਦੇ ਤਹਿਤ ਸਾਡੇ ਐਡਵੋਕੇਟ ਨੇ ਗੌਰਵ ਤੇ ਹਿਮਾਂਸ਼ੂ ਅਰੋੜਾ ਜੀ, ਇਹਨਾਂ ਦੋ ਭਰਾਵਾਂ ਨੂੰ ਇਹਨਾਂ ਦੇ ਘਰ ਦੇ ਬਾਹਰ ਹੀ ਆ ਕੇ ਨਸ਼ੇ ਦੇ ਵਿੱਚ ਆ ਕੇ ਬਹੁਤ ਕੁੱਟਿਆ, ਸੱਟਾਂ ਲਾ ਦਿੱਤੀਆਂ, ਸਿਰ ਪਾੜ ਦਿੱਤਾ ਗਿਆ। ਤੇ ਅੱਜ 14-15 ਦਿਨ ਹੋ ਗਏ ਇਸ ਗੱਲ ਨੂੰ। ਪੁਲਿਸ ਰੋਜ਼ ਕਹਿੰਦੀ ਹੈ ਕਿ ਸਾਨੂੰ ਇੱਕ ਦਿਨ ਦਾ ਟਾਈਮ ਦਿਓ, 2 ਦਿਨ ਦਾ ਟਾਈਮ ਦਿਓ, ਅਸੀਂ ਬੰਦੇ ਫੜ ਲੈਣੇ ਆ, ਪਰ ਅੱਜ ਤੱਕ ਕੋਈ ਬੰਦੇ ਨਹੀਂ ਫੜੇ ਗਏ ਤੇ ਸਾਨੂੰ ਮਜਬੂਰਨ amritsar ਬਾਰ ਐਸੋਸੀਏਸ਼ਨ ਨੂੰ ਅੱਜ ਪੂਰੇ ਸਟੇਟ ਦੀ ਕਾਲ ਜਿਹੜੀ ਬੰਦ ਦੀ ਦੇਣੀ ਪਈ। ਔਰ ਅੱਜ 80 ਤੋਂ 90% ਜਿਹੜੀਆਂ ਸਾਡੀਆਂ ਅਦਾਲਤਾਂ ਪੰਜਾਬ ਦੇ ਵਿੱਚ ਨੇ, ਉਹ ਅੱਜ ਬੰਦ ਨੇ, ਹੜਤਾਲ ਤੇ ਨੇ ਸਾਰੇ। ਅਸੀਂ ਵੀ ਅੱਜ ਹੜਤਾਲ ਕਰਕੇ ਤੇ ਹੁਣ ਆ ਕੇ ਜਿਹੜਾ ਇਹ ਰੋਡ ਜਾਮ ਕੀਤੀ ਆ, ਇਹ ਮਜਬੂਰਨ ਸਾਨੂੰ ਕਰਨਾ ਪੈ ਰਿਹਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਜਿਹੜਾ ਦੂਜਿਆਂ ਦੇ ਨਾਲ, ਦੋਸ਼ੀਆਂ ਦੇ ਨਾਲ ਮਿਲੀ ਭੁਗਤ ਕਰਕੇ ਤੇ ਉਹਨਾਂ ਨੂੰ ਸ਼ੈਲਟਰ ਦੇ ਰਿਹਾ, ਉਹਨਾਂ ਨੂੰ ਅਰੈਸਟ ਨਹੀਂ ਕਰ ਰਿਹਾ। ਜੇ ਇਸ ਤਰ੍ਹਾਂ ਦੇ ਹੀ ਹਾਲਾਤ ਰਹੇ ਤੇ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਰਹਿਣਾ ਜਿਹੜਾ ਉਹ ਸੇਫ ਨਹੀਂ ਸਮਝੇਗਾ ਤੇ ਪੰਜਾਬ ਦੇ ਹਾਲਾਤ ਜਿਹੜੇ ਆ ਦਿਨੋਂ ਦਿਨ ਹੋਰ ਮਾੜੇ ਹੋ ਜਾਣਗੇ। ਸੋ ਸਾਡੀ ਸਰਕਾਰ ਨੂੰ ਬੇਨਤੀ ਆ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹ ਲਾ ਐਂਡ ਆਰਡਰ ਨੂੰ ਜਿਹੜਾ ਮੇਨਟੇਨ ਕਰੋ, ਇਹਨੂੰ ਜਿਹੜਾ ਇਸ ਤਰ੍ਹਾਂ ਖੁੱਲਿਆ ਨਾ ਅਪਰਾਧੀਆਂ ਨੂੰ ਛੱਡੋ। ਇਹ ਅਪਰਾਧੀ ਜਿਹੜੇ ਆ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਨੇ। ਕਾਨੂੰਨ ਜਿਹੜਾ ਫੇਲ ਹੋ ਰਿਹਾ ਹੈ ਤੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ ਜੋ ਪੁਲਿਸ ਦੀ ਡਿਊਟੀ ਆ, ਉਹ ਆਪਣੀ ਡਿਊਟੀ ਜਿਹੜੀ ਆ ਉਹ ਚੰਗੀ ਤਰ੍ਹਾਂ ਕਰੇ, ਤਾਂ ਕਿ ਸਾਨੂੰ ਵੀ ਜਿਹੜਾ ਪਰੇਸ਼ਾਨੀ ਹੁੰਦੀ ਆ, ਅਸੀਂ ਆਪਣਾ ਕੰਮ ਵੀ ਛੱਡਿਆ, ਲੋਕਾਂ ਨੂੰ ਵੀ ਪਰੇਸ਼ਾਨੀ ਹੁੰਦੀ ਆ। ਇਹ ਸਾਰੀ ਪਰੇਸ਼ਾਨੀ ਤੋਂ ਤਾਂ ਹੀ ਬਚਿਆ ਜਾ ਸਕਦਾ ਜੇ ਪੁਲਿਸ ਆਪਣਾ ਕੰਮ ਸਹੀ ਤਰੀਕੇ ਨਾਲ ਕਰੇ।
ਜੇਕਰ ਅਸੀਂ ਗੱਲ ਕਰੀਏ, ਹੁਣ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ, ਕੀ ਮੁਲਾਜ਼ਮਾਂ ਦੇ ਨਾਲ ਕੀ ਗੱਲਬਾਤ ਹੋਈ ਹੈ ਜੀ ਹੁਣ ਵਕੀਲਾਂ ਦੀ?
ਸਾਡੀ ਜਿਹੜੀ ਗੱਲਬਾਤ ਹੋਈ ਆ ਪੁਲਿਸ ਅਧਿਕਾਰੀਆਂ ਨਾਲ, ਉਹ ਇਹੀ ਕਹਿ ਰਹੇ ਆ, ਪਹਿਲੇ ਦਿਨ ਤੋਂ ਹੀ ਇਹ ਕਹਿ ਰਹੇ ਆ ਕਿ ਸਾਨੂੰ ਹੋਰ ਟਾਈਮ ਦੇ ਦਿਓ, ਟਾਈਮ ਦੇ ਦਿਓ, ਅਸੀਂ ਬੰਦੇ ਫੜ ਲੈਣੇ ਆ। ਪਰ ਅਸਲੀਅਤ ਦੇ ਵਿੱਚ ਪ੍ਰੈਕਟੀਕਲ ਜਿਹੜਾ ਹੈ, ਸਾਨੂੰ ਲੱਗ ਰਿਹਾ ਕਿ ਕੁਝ ਵੀ ਨਹੀਂ ਹੋ ਰਿਹਾ। ਇਸ ਕਰਕੇ ਹੁਣ ਟਾਈਮ ਦੇਣ ਦਾ ਸਵਾਲ ਨਹੀਂ ਬਣਦਾ। ਹੁਣ ਤੇ ਅਸੀਂ ਜਿਹੜਾ ਇਹ ਧਰਨਾ ਜਿਹੜਾ ਇਹਨੂੰ ਕੰਟੀਨਿਊ ਰੱਖਾਂਗੇ। ਜੋ ਸਾਡੀ ਬਾਰ ਐਸੋਸੀਏਸ਼ਨ ਫੈਸਲਾ ਲਏਗੀ, ਸਾਡੇ ਪ੍ਰਧਾਨ ਜੀ ਪ੍ਰਦੀਪ ਸੈਣੀ ਜੀ ਜੋ ਅੱਗਿਓਂ ਜਿਹੜਾ ਲੈਣਗੇ ਫੈਸਲਾ, ਉਸੇ ਮੁਤਾਬਕ ਕਾਰਵਾਈ ਚੱਲੇਗੀ ਤੇ ਜੇ ਭੁੱਖ ਹੜਤਾਲ ਤੱਕ ਵੀ ਬਹਿਣਾ ਪਿਆ ਤੇ ਅਸੀਂ ਉਹਦੇ ਵਾਸਤੇ ਵੀ ਤਿਆਰ ਹੈਗੇ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਜਦੋਂ ਤੱਕ ਜਿਹੜੇ ਬਾਕੀ ਤਿੰਨ ਨੌਜਵਾਨ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗ੍ਰਿਫਤਾਰ ਨਹੀਂ ਕੀਤੇ ਜਾਂਦੇ, ਉਦੋਂ ਤੱਕ ਇਸੇ ਤਰੀਕੇ ਦੇ ਨਾਲ ਹੀ ਰੋਡ ਬਲੌਕ ਰਹੇਗੀ। ਤਾਂ ਜੋ ਵੀ ਅੱਗੇ ਫੈਸਲਾ ਵਕੀਲਾਂ ਦੇ ਵੱਲੋਂ ਕੀਤਾ ਜਾਏਗਾ ਤਾਂ ਉਸ ਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕਦੋਂ ਇਹਨਾਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀ ਹੈ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.